ਅੱਜ ਵਾਖਾਂ ਦਾ ਝੁੱਗਾ ਭਾਈ ਜਮਾ ਫ੍ਰੀ ਇਹ ਮਿਲੂਗਾ ਕਿਵੇਂ? 50 ਬੰਦਿਆਂ ਨੂੰ ਵੀਡੀਓ ਸ਼ੇਅਰ ਕਰ ਦੋ ਸ਼ਰਮਾ ਜੀ ਦਾ ਕਰ ਲਓ ਪੇਜ ਫੋਲੋ ਫੇਰ ਫ੍ਰੀ ਮਿਲੂਗਾ। ਹੋਰ ਕੀ ਕੀ ਆ?
ਜਿਹੜਾ ਭੈ ਜਿਹੜਾ ਭੈਣ ਵਾਲਾ ਕੋਟ ਸੈੱਟ ਆ ਵੇਖੋ ਸਿਰਫ 1000 ਦੇ ਤਿੰਨ
ਤਿੰਨ। ਸਾਈਜ਼ ਕਿਹੜਾ ਮਰਜ਼ੀ ਲੈ ਲਓ।
ਯਾਰ
ਆਹ ਦੇਖੋ ਪਿਆ ਪਿਆ ਨਾ ਗਾ ਸ਼ਰਮਾ ਜੀ।
ਹਜ਼ਾਰ ਦੀਆਂ 6 ਆਈ ਆ ਲੋ ਚੱਕ ਲੋ ਲੁੱਟ ਲੋ ਮੇਲਾ।
ਹਾਂ ਹਜ਼ਾਰ ਦੀਆਂ ਛੇ।
ਬੱਚਿਆਂ ਦੀਆਂ ਟੀ-ਸ਼ਰਟਾਂ ਲੋਰਾਂ ਦਾ ਮੇਲਾ ਲੱਗਿਆ 1000 ਰੁਪਏ ਦੇ ਵਿੱਚ 6 ਪੀਸ ਇਹ ਵੀ 1000 ਦੇ 6 ਵੀਰੇ 6 ਜਿਹੜਾ ਮਰਜ਼ੀ ਚੱਕ ਲੋ 1000 ਰੁਪਏ ਦੇ 6 ਪੀਸ।
ਆ ਕਿਵੇਂ ਪਿਆ ਸ਼ਰਮਾ ਡੱਬੇ ਭਰੇ? ਮਿਲਣੇ ਕਿੱਥੋਂ ਜੀ?
ਰਾਮਪੁਰਾ ਸ਼ਹਿਰ ਹੈ ਜੀ ਬੱਸ ਸਟੈਂਡ ਰੋਡ ਹੈ ਡੱਗੀ ਸਕੂਲ ਦੇ ਜਮਾ ਸਾਹਮਣੇ ਆਪਣੀ ਦੁਕਾਨ ਹੈ ਕੁੜੀਆਂ ਵਾਲੇ ਸਕੂਲ ਦੇ ਜਮਾ ਸਾਹਮਣੇ ਜੀ।
ਆ ਡੱਬੇ ਕਿਵੇਂ ਭਰੇ ਪਏ ਨੇ ਸ਼ਰਮਾ ਜੀ?
ਇਹ ਡੱਬੇ ਸਾਰੇ ਬਰਫੀ ਦੇ ਭਰੇ ਹੋਏ ਨੇ ਜੀ ਤੁਹਾਨੂੰ ਗਾਹਕਾਂ ਨੂੰ ਦੇਣੇ 1000 ਦੀਆਂ 6 ਟੀ-ਸ਼ਰਟਾਂ 1000 ਦੀਆਂ 6 ਲੋਰਾਂ। ਆਹ ਚੱਕ ਲੋ ਜੱਗੀ ਬਾਈ ਚੱਕੀ ਫਿਰਦਾਗਾ ਟੀ-ਸ਼ਰਟ ਪੂਰੀ ਘੈਂਟ ਬ੍ਰਾਂਡਡ 1000 ਦੀਆਂ 6 ਬਾਈ।
ਹਾਂ
ਕਰ ਦੋ ਕਰਾਂ ਦੱਬ ਕੇ ਸ਼ੇਅਰ ਆਹ ਲੇਡੀਜ਼ ਨਾਈਟ ਸੂਟ ਆ ਗਏ ਵੱਡੇ ਸਾਈ 1500 ਦੇ ਤਿੰਨ ਆ ਲੋ।
ਐਡਾ ਸਾਈਜ਼ ਕਿਤੋਂ ਨਹੀਂ ਮਿਲਦਾ ਚੈੱਕ ਕਰ ਲਓ ਚੈੱਕ।
ਆਹ ਚੱਕੋ ਜੀ। ਆਹ ਕੁਆਂਟਲ ਕੁਆਂਟਲ ਵਾਲੇ ਜਿਹੜੇ ਹੁੰਦੇ ਨੇ ਸਾਈ ਉਹਨਾਂ ਦੇ ਵਾਸਤੇ ਵੀ 1500 ਦੇ ਤਿੰਨ ਹੀ ਆ ਲੋ
ਹਾਂ ਮੇਰੀਆਂ ਮਾਤਾਵਾਂ ਭੈਣਾਂ ਨੂੰ ਸ਼ੇਅਰ ਕਰ ਦੋ ਕਰਾਂ ਐਡੇ ਐਡੇ ਸਾਈਜ਼ ਸ਼ਰਮਾ ਕੋਲੋਂ ਮਿਲਣਗੇ।
ਜਿੰਨਾ ਕਿ ਜਿਹੜੇ ਕਹਿੰਦੇ ਸਾਨੂੰ ਸਾਡੇ ਸਾਈ ਦੇ ਸਾਡੇ ਸਾਈ ਦੇ ਕੱਪੜੇ ਨਹੀਂ ਮਿਲਦੇ ਆ ਦੇਖ ਲਓ 3XL ਆ ਗਿਆ ਜੀ 1500 ਦੇ ਤਿੰਨ ਹੀ ਟੈਨਸ਼ਨ ਲੈਣ ਦੀ ਲੋੜ ਨਹੀਂ ਜੀ ਆ ਚੱਕ ਲਓ 1500 ਰੁਪਏ ਤਿੰਨ।
ਤੋਂ ਵੀਡੀਓ ਸ਼ੇਅਰ ਸਕਰੀਨ ਤੇ ਨੰਬਰ ਚੱਲ ਰਿਹਾ ਜੇ ਕੱਪੜੇ ਲੈਣੇ ਰਾਮਪੁਰਾ ਫੂਲ ਸ਼ਹਿਰ ਚ ਆ ਜਿਓ।